ਪੰਜਾਬ ਦੇ ਵਿੱਚ ਵਗ ਰਹੇ ਨਸ਼ੀਏ ਦੇ ਛੇਵੇਂ ਦਰਿਆ ਨੂੰ ਠਲ ਪਾਉਣ ਦੇ ਲਈ ਪੁਲਿਸ ਪੁਰੀਤਰਾ ਪੱਬਾ ਪਾਰ ਦਿਸਰੀ ਹੈ ਜਿਸ ਦੇ ਚਲਦੇ ਪਠਾਨਕੋਟ ਪੁਲਿਸ ਦੇ ਵੱਲੋਂ ਗਵਾਂਡੀ ਸੂਬੇ ਹਿਮਾਚਲ ਅਤੇ ਜੰਮੂ ਕਸ਼ਮੀਰ ਦੇ ਨਾਲ ਲੱਗਦੀ ਸਰਹੱਦ ਤੇ ਸੱਤ ਨਾਕ ਲਗਾਏ ਗਏ ਨੇ ਤਾਂ ਅਤੇ ਦੂਜੇ ਪਾਸੇ ਆਪਰੇਸ਼ਨ ਕਾਸੋ ਤਹਿਤ ਵੱਖ-ਵੱਖ ਥਾਵਾਂ ਤੇ ਸਰਚ ਆਪਰੇਸ਼ਨ ਵੀ ਚਲਾਏ ਜਾ ਰਹੇ ਨੇ ਇਸੇ ਤਹਿਤ ਅੱਜ ਪਠਾਨਕੋਟ ਪੁਲਿਸ ਦੇ ਵੱਲੋਂ ਚੱਕੀ ਕੈਂਟ ਰੇਲਵੇ ਸਟੇਸ਼ਨ ਵਿਖੇ ਸਰਚ ਆਪਰੇਸ਼ਨ ਚਲਾਇਆ ਗਿਆ ਤੇ ਸਟੇਸ਼ਨ ਤੇ ਖੜੇ ਯਾਤਰੀਆਂ ਦੇ ਸਮਾਨ ਦੀ ਤਲਾਸ਼ੀ ਲਈ ਗਈ ਹੈ ਇਸ ਸਬੰਧੀ ਜਾਣਕਾਰੀ ਦਿੰਦੇ ਹੋਏ ਬਲ ਸਦ ਅਧਿਕਾਰੀਆਂ ਨੇ ਕਿਹਾ ਹੈ ਕਿ ਅੱਜ ਜੋ ਆਪਰੇਸ਼ਨ ਕਸੋ ਤਹਿਤ ਪਠਾਨਕੋਟ ਰੇਲਵੇ ਸਟੇਸ਼ਨ ਤੇ ਚੱਕੀ ਕੈਂਟ ਸਟੇਸ਼ਨ ਵਿਖੇ ਸਰਚ ਆਪਰੇਸ਼ਨ ਚੁਲਾਏ ਜਾ ਰਹੇ ਤਾਂ ਜੋ ਪੰਜਾਬ ਦੇ ਵਿੱਚ ਵਿਕ ਰਹੇ ਨਸ਼ੇ ਨੂੰ ਰੋਕਿਆ ਜਾ ਸਕੇ ਜੀ ਇਹ ਅੱਜ ਕਿਸੋ ਕੀਤਾ ਜਾ ਰਿਹਾ ਇਹ ਕੈਂਟ ਰੇਲਵੇ ਸਟੇਸ਼ਨ ਆ ਇਸ ਤਰ੍ਹਾਂ ਹੀ ਸਿਟੀ ਰੇਲਵੇ ਸਟੇਸ਼ਨ ਤੇ ਵੀ ਕੀਤਾ ਜਾ ਰਿਹਾ ਜਿਸ ਤਰ੍ਹਾਂ ਤੁਸੀਂ ਜਾਣ ਜੋ ਕਿ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਗਵਰਨਮੈਂਟ ਆਫ ਪੰਜਾਬ ਦੀ ਜਿਹੜੀ ਪਹਿਲ ਹੈ ਉਹਦੇ ਅੰਤਰਗਤ ਜਿਹੜੀ ਪੰਜਾਬ ਪੁਲਿਸ ਹੈ ਉਹ ਸਪੈਸ਼ਲ ਕੈਂਪੇਨ ਚਲਾ ਰਹੀ ਹੈ ਨਾਰਕੋਟਿਕਸ ਦੇ ਅਗੇਂਸਟ ਤੇ ਉਹਦਾ ਹੀ ਇੱਕ ਅੱਜ 파ਟ ਹੈ ਜਿਹਦੇ ਵਿੱਚ ਕੈਸੋ ਜਿਹੜਾ ਪੂਰੇ ਪੰਜਾਬ 'ਚ ਕੀਤਾ ਜਾ ਰਿਹਾ ਤੇ ਆਪਾਂ ਜਿੱਥੇ ਸਿਟੀ ਕੈਂਟ ਰੇਲਵੇ ਸਟੇਸ਼ਨ 'ਤੇ ਮੌਜੂਦ ਹੈ ਇੱਥੇ ਵੀ ਕੈਸੋ ਕੀਤਾ ਜਾ ਰਿਹਾ ਤੇ ਆਪਣੀ ਇੱਥੇ ਫੋਰਸ ਆਈ ਹੈ ਤੇ ਆਪਾਂ ਪੂਰੀ ਚੈਕਿੰਗ ਕਰ ਰਹੇ ਹਾਂ ਤੇ ਇਹਦਾ ਮੇਨ ਉਦੇਸ਼ ਇਹ ਹੀ ਹੈ ਕਿ ਜਿਹੜੇ ਵੀ ਕੋਈ ਨਾਰਕੋਟਿਕਸ ਦੀ ਸਮਗਲਿੰਗ 'ਚ ਲੱਗੇ ਆ ਬੰਦੇ ਉਹ ਕਿਸੇ ਵੀ ਪਾਸੋਂ ਜਿਹੜਾ ਉਹ ਭੱਜ ਨਾ ਸਕਣ ਤੇ ਆਪਾਂ ਕੋਈ ਵੀ ਐਸ ਏਰੀਆ ਨਾ ਛੱਡੀਏ ਚਾਹੇ ਬੱਸ ਸਟੈਂਡ ਹੋਵੇ ਰੇਲਵੇ ਸਟੇਸ਼ਨ ਹੋਵੇ ਹੋਰ ਪਬਲਿਕ ਪਲੇਸਿਸ ਹੋਈਏ ਸੋ ਸਾਰੀ ਜਨ ਲੋਕੇਸ਼ਨਸ ਤੇ ਆਪਾਂ ਰੈਂਡਮਲੀ ਚੈਕਿੰਗ ਕਰੀਏ ਤੇ ਅੱਜ ਆਪਾਂ ਇਥੇ ਚੈਕਿੰਗ ਕਰ ਰਹੇ ਹਾਂ ਸਰ ਕੁਝ ਫੀ ਬ੍ਰਾਂਧਗੀ ਹੋਈ ਕਿਸੇ ਵੀ ਤਰ੍ਹਾਂ ਦੀ ਕੀ ਆਪਾਂ ਚੈਕਿੰਗ ਲਿ ਸਟਾਰਟ ਕੀਤੀ ਹੈ ਤੇ ਬ੍ਰਾਂਧਗੀ ਹੋਈ ਤੁਹਾਨੂੰ ਇਨਫੋਰਮ ਕਰਦੇ ਸਰ ਇਸ ਤੋਂ ਇਲਾਵਾ ਜੇਕਰ ਨਾਕਿਆਂ ਦੀ ਗੱਲ ਕੀਤੀ ਜਾਵੇ ਤਾਂ ਨਾਕਿਆਂ ਦੇ ਕਿੰਨੇ ਜਿਹੇ ਸੁਰੱਖਿਆ ਦੇ ਪ੍ਰਬੰਧ ਨੇ ਕੀ ਕਰ ਰਹੇ ਹੋ ਨਾਕਿਆਂ ਦੇ ਕਿੰਨੇ ਦੇ ਸੁਰੱਖਿਆ ਦੇ ਪ੍ਰਬੰਧ ਨੇ ਜਿਹੜੇ ਕਿ ਚਾਹੇ ਚੈਕਿੰਗ ਅਭਿਆਨ ਤੋਂ ਇਲਾਵਾ ਜਿਹੜੇ ਹਨ ਜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਆਪਣੇ ਕੋਲ ਦੋ ਤਿੰਨ ਟਾਈਪ ਦੇ ਨਾਕੇ ਆ ਜੀ ਇੱਕ ਤੇ ਹੈ ਆਪਣੇ ਕੋਲ ਇੰਟਰ ਸਟੇਟ ਨਾਕੇ ਕਿਉਂਕਿ ਆਪਣੇ ਨਾਲ ਇੱਥੇ ਹਿਮਾਚਲ ਵੀ ਲੱਗਦਾ ਤੇ ਜੇ ਐਨ ਕੇ ਵੀ ਲੱਗਦਾ ਦੂਸਰੀ ਕੈਟੇਗਰੀ ਹੈ ਇੰਟਰ ਡਿਸਟ੍ਰਿਕਟ ਨਾਕੇ ਕਿਉਂਕਿ ਇੰਟਰ ਡਿਸਟ੍ਰਿਕਟ ਜੀ ਆਪਣੇ ਨਾਲ ਹੁਸ਼ਿਆਰਪੁਰ ਲੱਗਦਾ ਤੇ ਇਧਰੋਂ ਗਰਦਾਸਪੁਰ ਲੱਗਦਾ ਤੀਸਰੀ ਕੈਟੇਗਰੀ ਹੈ ਸੈਕੰਡ ਲਾਈਨ ਆਫ ਡਿਫੈਂਸ ਦੇ ਨਾਕੇ ਬੀਿੰਗ ਅ ਬਾਰਡਰ ਡਿਸਟ੍ਰਿਕਟ ਫਿਰ ਸਾਡੇ ਕੋਲ ਡਿਫੈਂਸ ਦੇ ਸੈਕੰਡ ਲਾਈਨ ਆਫ ਡਿਫੈਂਸ ਦੇ ਵੀ ਨਾਕੇ ਆ ਤੇ ਤਿੰਨੋਂ categories ਦੇ ਨਾਕਿਆਂ ਤੇ ਆਪਾਂ ਕਾਫੀ ਸਟਰੋਂਗਲੀ ਫੋਰਸ ਡਿਪਲੋਏ ਕੀਤੀ ਹੈ ਜਿਹੜੇ ਜਿਹੜੇ ਵੀ ਸਾਡੇ ਨਾਕੇ ਆ ਉਹਨਾਂ ਤੇ ਆਪਾਂ ਜਿਹੜੀ ਹੈ ਫੋਰਸ ਹੈ ਉਹ ਸਫੀਸ਼ੀਐਂਟ ਨੰਬਰ ਉੱਥੇ ਡਿਪਲੋਏ ਕੀਤਾ ਤਾਂਕਿ ਉਹ ਜਿਹੜਾ ਨਾਕਾ ਉਹ ਆਪਣੇ ਆਪ ਚ ਸੈਲਫ ਸਫੀਸ਼ੀਐਂਟ ਹੋਵੇ ਕਿਸੇ ਵੀ ਕੰਟੀਜੈਂਸੀ ਨੂੰ ਐਡਰੈਸ ਕਰਨ ਲਈ ਤੇ ਉਹਨਾਂ ਨਾਕਿਆਂ ਤੇ ਆਪਾਂ ਪੁਖਤਾ ਜਿਹੜੇ ਆ ਉਹ ਸੁਰੱਖਿਆ ਪ੍ਰਬੰਧ ਕੀਤੇ ਆ ਜਿਹਦੇ ਵਿੱਚ ਸਭ ਤੋਂ ਪਹਿਲੇ ਉਹਨਾਂ ਕੋਲ ਜਿਹੜੇ ਵੈਪਨ ਆ ਉਹ ਸਾਰੇ ਆਪਾਂ ਅਨਸ਼ੋਰ ਕੀਤਾ ਕਿ ਮੈਕਸਿਮ ਨਾਕਿਆਂ ਤੇ ਆਪਾਂ AK47s ਦਿੱਤੀਆਂ ਨਾਲ ਉਹਨਾਂ ਕੋਲ ਸਫੀਸ਼ੀਐਂਟ ਐਮਿਨਿਸ਼ਨ ਦਿੱਤਾ ਟੈਕਟੀਕਲ ਪੌਚੇਸ ਵੀ ਜਿਹੜੇ ਆਪਾਂ ਉਹਨਾਂ ਨੂੰ ਦਿੱਤੇ ਆ ਉਸ ਤੋਂ ਇਲਾਵਾ ਕੋਈ ਵੀ ਜਿਹੜਾ ਇਨਕਾਊਂਟਰ ਹੈ ਜਾਂ ਕੰਟੈਕਟ ਹੈ ਉਹਦੇ ਵਿੱਚ ਮੁਕਾਬਲਾ ਕਰਨ ਲਈ ਜਿੱਦਾਂ ਬੀਪੀ ਜੈਕਟਸ ਆ ਉਹ ਵੀ ਆਪਾਂ ਦਿੱਤੀਆਂ ਨਾਈਟ 'ਚ ਆਪਾਂ ਉਹਨਾਂ ਨੂੰ ਡ੍ਰੈਗਨ ਲਾਈਟਸ ਦਿੱਤੀਆਂ ਇਸ ਤੋਂ ਇਲਾਵਾ ਉੱਥੇ ਹਾਈ ਰੈਜ਼ੋਲੂਸ਼ਨ ਕੈਮਰਾਜ਼ ਲੱਗੇ ਆ ਬੈਰੀਕੇਡਸ ਲੱਗੇ ਆ ਤੇ ਉੱਥੇ ਜੇ ਆਪਾਂ ਸਪੈਸ਼ਲ ਆਪਰੇਟਿਵਸ ਹੀ ਲਗਾਏ ਆ ਜਿਹੜੇ ਆਪਣੇ ਪਾਇਸ ਐਪ ਨਾਲ ਜਾਂ ਵਾਹਨ ਐਪ ਨਾਲ ਸ਼ੱਕੀ ਵਿਅਕਤੀਆਂ ਨੂੰ ਚੈੱਕ ਕਰਦੇ ਆ ਕਿ ਆਪਾਂ ਹਰ ਪ੍ਰਕਾਰ ਨਾਲ ਜਿਹੜੇ ਉਹ ਨਾਕਿਆ ਸੈਲਫ ਸਫੀਸ਼ੀਐਂਟ ਬਣਾਇਆ ਹੈ ਕਿ ਆਪਣੇ ਪਦਰ ਤੇ ਉਹ ਕਿਸੇ ਵੀ ਮੁਕਾਬਲਾ ਕਰਨ ਲਈ ਤਿਆਰ ਹੈ